ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਤੰਦਰੁਸਤ ਹੋਵੋਗੇ। ਅੱਜ ਦੇ ਰਾਹਤ ਭਰੀ ਖਬਰ ਇਹ ਹੈਗੀ ਆ ਕਿ ਦੋਸਤੋ, ਆਪਣੇ ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਮੀਂਹ ਬਹੁਤ ਤੇਜ਼ੀ ਨਾਲ ਆ ਚੁੱਕਿਆ ਤੇ ਬਹੁਤ ਹੀ ਖੁਸ਼ਖਬਰੀ ਦੀ ਗੱਲ ਹੈਗੀ ਆ ਤੇ ਗਰਮੀ ਤੋਂ ਮਿਲੂਗੀ ਰਾਹਤ ਆਪਾਂ ਨੂੰ। ਤੁਹਾਡੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਦੋਸਤੋ, ਜਰੂਰ ਦੱਸੋ ਤੇ ਤੁਹਾਨੂੰ ਦਿਖਾਉਂਦੇ ਆਪਾਂ ਮੀਂਹ ਆ। ਦੇਖ ਲਓ ਤੁਸੀਂ, ਆਪਣੇ ਮੀਂਹ ਪੈਣਾ ਸ਼ੁਰੂ ਹੋ ਚੁੱਕਿਆ ਤੇ ਬਹੁਤ ਹੀ ਵਧੀਆ ਮੀਂਹ ਪੈ ਰਿਹਾ ਹੈਗਾ। ਤੇ ਮੈਂ ਚਲੋ ਤੁਹਾਡੇ ਲਈ ਛੋਟਾ vlog ਬਣਾਇਆ, ਦੋਸਤਾਂ ਨਾਲ ਖੁਸ਼ੀ ਸਾਂਝੀ ਕੀਤੀ ਜਾਵੇ। ਤੇ ਦੋਸਤੋ, ਦੂਜਾ ਜਿਹੜਾ ਹੈਗਾ ਤੇ ਤੁਸੀਂ ਵੀ ਆਪਣਾ ਦੱਸਣਾ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ ਤੇ vlog ਦੇ ਵਿੱਚ ਬਣੇ ਰਹੋ ਜੀ। ਆਹ ਦੇਖੋ ਬੱਚੇ ਮੀਂਹ ਵਿੱਚ ਮਸਤੀ ਕਰਦੇ ਹੋਏ, ਕਿਉਂਕਿ ਇਹਨਾਂ ਨੂੰ ਮਸਾਂ ਹੀ ਅੱਜ ਰਾਹਤ ਮਿਲੀ ਆ ਗਰਮੀ ਤੋਂ ਬਚਣ ਦੀ। ਆਹ ਦੇਖੋ, ਦੇਖ ਸਕਦੇ ਹੋ।
ਮੈਂ ਟੋਪੀ ਲਿਆ ਪਾਪਾ ਅੰਦਰੋਂ।
ਤੇ ਆਹ ਦੇਖੋ ਵੰਸ਼ ਹੁਣ ਖੇਤੋਂ ਆਇਆ, ਭੱਜ ਕੇ ਆਹ ਨਾਲ ਦੇ ਫਿਰਦੇ ਆ। ਤੇ ਬਾਰਿਸ਼ ਜਿਹੜੀ ਹੈਗੀ ਬਹੁਤ ਹੀ ਵਧੀਆ, ਬਹੁਤ ਤੇਜ਼ੀ ਨਾਲ ਪੈ ਰਹੀ ਆ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਆਪਣੇ। ਤੇ ਉਰੇ ਆਏ, ਕਿੱਥੋਂ ਆਏ ਆ?
ਅਰੇ ਕਿਹੜੇ ਕੱਢ ਗਏ ਖੇਤੋਂ।
ਕਿੱਥੇ? ਅੱਛਾ, ਮੀਂਹ ਕਿੰਨਾ ਪੈਣਾ ਖੇਤ ਵੱਲ?
ਬਹੁਤ ਮੀਂਹ।
ਇੰਨਾ ਹੀ ਆ ਕਿ ਜ਼ਿਆਦੇ ਆ?
ਹਵਾ ਨਹੀਂ।
ਵਾਹ ਵਾਹ।
ਬੜਾ ਜ਼ਿਆਦਾ ਨਹੀਂ।
ਤੇ ਕਿੰਨੇ ਚਿਰ ਨਹਾਉਣਾ ਮੀਂਹ ਦੇ ਵਿੱਚ ਫਿਰ?
ਨਹਾਉਣੇ ਬਸ।
ਇਹ ਤਾਂ ਹੁਣੇ ਨਹਾਤਾ ਸੀ ਤੇ ਇਹਦੇ ਹੁਣ ਕੁੱਟ ਪੈ ਜਾਣੀ ਮੇਰੇ ਹਿਸਾਬ ਨਾਲ। ਆਹ ਦੇਖੋ ਕਿਵੇਂ ਡਾਂਸ ਕਰਦੇ ਆ ਇਹ, ਮੀਂਹ ਦੇ ਵਿੱਚ ਮਸਤੀ ਕਰਦੇ ਆ। ਆਹ ਦੇਖੋ, ਇਹ ਤਾਂ ਵਾ ਚੱਲਾ ਹੀ ਆ, ਬੱਬਲੀ ਗੈਂਗ ਬਣੇ ਫਿਰਦੇ ਅੰਦਰ ਇਹ ਵੀ। ਉਹ ਵੇਖ, ਦੁਬਾਰਾ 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 ਕਰੀ, ਦੁਬਾਰਾ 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 ਕਰੀ। ਰਮਨ ਇੱਥੇ ਨੇੜੇ ਆ ਗਏ, ਨੇੜੇ ਆ ਗਏ। ਆਹ ਦੇਖਿਓ, ਕਰੀ ਓਏ। ਆਹ ਦੇਖੋ, ਇਹ ਪੰਗੇ ਲੈਂਦਾ ਆ। ਇਹ ਬਿਲਕੁਲ ਨਹੀਂ ਡਰਦੇ ਜਵਾਕ ਜੀ ਅੱਜ ਕੱਲ੍ਹ ਸੱਟ ਖਾਣ ਤੋਂ। ਸਾਡੇ ਵੇਲੇ ਜ਼ਮਾਨਾ ਹੁੰਦਾ ਸੀ, ਮਾਂ ਪਿਓ ਕੁੱਟ ਕੇ ਕਹਿੰਦਾ ਸੀ, ਹਾਏ ਪੁੱਤ ਸੱਟ ਵੱਜੂਗੀ ਵੇ, ਨਾ ਕਰਿਓ ਐਂ, ਤੇ ਡਰਦੇ ਹੀ ਅੰਦਰ ਵੜ ਜਾਂਦੇ ਸੀ। ਇਹ ਜਿਹੜੇ ਅੱਜ ਕੱਲ੍ਹ ਦੇ ਬੱਚੇ ਹੈਗੇ, ਇਹਨਾਂ ਨੂੰ ਸੱਟ ਸੁੱਟ ਦਾ ਕੋਈ ਨਹੀਂ ਹੈਗਾ ਵੀ ਸੱਟ ਵੱਜੂ। ਇੱਕ ਉੱਪਰੋਂ ਮੀਂਹ ਪੈ ਰਿਹਾ ਹੈਗਾ। ਆਹ ਦੇਖੋ ਭੰਗੜੇ ਪਾਈ ਜਾਂਦੇ ਆ। ਇੱਕ ਨਾਲ ਉਹ ਆ ਗਿਆ ਛੋਟਾ ਛੋਟਾ ਸ਼ਕੀਲ, ਛੋਟਾ ਉਸਤਾਦ ਵੀ ਨਾਲ ਆ ਚੁੱਕਿਆ। ਇਹਦੇ ਵੀ ਮੈਨੂੰ ਲੱਗਦਾ ਫਰ ਲੱਗ ਗਏ ਨਾ, ਇਹ ਵੀ ਬਾਹਰ ਨਿਕਲਣ ਲੱਗ ਗਿਆ ਨਾ। ਤੂੰ ਕਿੱਥੋਂ ਆਇਆ? ਨਾਲ ਗਏ ਇਹਨਾਂ ਦੇ ਓਏ? ਖੇਤੋਂ ਲੈ ਕੇ ਆਇਆ ਇਹਨੂੰ? ਆਹ ਦੇਖੋ, ਆਹ ਸਾਈਕਲ ਸੱਟ ਤਾਂ ਆਹ ਲੈ, ਕੋਈ ਪਰਵਾਹ ਹੈਗੀ ਇਹਨਾਂ ਨੂੰ ਚੀਜ਼ਾਂ ਦੀ? ਇਹਨਾਂ ਨੂੰ ਬੱਚਿਆਂ ਨੂੰ ਤਾਂ ਇਹ ਹੈਗਾ ਵੀ ਮਾਂ ਪਿਓ ਫੇਰ ਨਵੀਂ ਲੈ ਦੇਣ, ਜਿਹੜੀ ਆਪਦੀ ਚੀਜ਼ ਹੈਗੀ ਉਹ ਸੰਭਾਲ ਕੇ ਰੱਖਣੀ। ਆਹ ਆਪਣੇ ਵਾਲੇ ਨੇ ਵੇਖੋ ਕੀ ਕੀਤਾ, ਵੰਸ਼ਦੀਪ ਨੇ ਸਾਈਕਲ ਸੱਟੇ ਗਲੀ 'ਚ ਤੇ ਉਧਰ ਨੂੰ ਭੱਜ ਗਿਆ। ਦੇਖ ਲਓ, ਬੱਚਿਆਂ ਦੀ ਤਾਂ ਅੱਜ ਕੱਲ੍ਹ ਹੱਦ ਹੀ ਹੋਈ ਪਈ ਆ ਵੀ, ਛੁੱਟੀਆਂ ਵਿੱਚ ਪੂਰੀ ਮਸਤੀ। ਤੇ ਆਹ ਦੇਖ ਸਕਦੇ ਹੋ ਹਵਾ, ਜਿਵੇਂ ਪਹਾੜੀ ਏਰੀਏ ਵਿੱਚ ਹਿਮਾਚਲ 'ਚ ਹਵਾ ਆਉਂਦੀ ਹੈ। ਹਿਮਾਚਲ ਤਾਂ ਵੈਸੇ ਹੀ ਬਹੁਤ ਰੌਲਾ ਪਿਆ ਹੋਇਆ ਅੱਜ ਕੱਲ੍ਹ ਕੰਗਲਾਂ ਕਰਕੇ, ਤੇ ਜਿਵੇਂ ਹਿਮਾਚਲ 'ਚ ਹਵਾ ਆਉਂਦੀ ਹੁੰਦੀ, ਇੱਦਾਂ ਹਵਾ ਆ ਰਹੀ ਹੈ। ਬੜਾ ਸੋਹਣਾ ਮੌਸਮ ਬਣ ਚੁੱਕਿਆ, ਮੀਂਹ ਪਈ ਜਾਂਦਾ। ਰਮਨ ਮਾਰੀ ਸਟੰਟ ਪਹਿਲਾਂ ਵਾਲਾ ਆਹ ਦੇਖਿਆ ਤੁਸੀਂ? ਆਹ ਵੇ ਕਿਆ ਬਾਤਾਂ ਵੀ, ਕਿਆ ਬਾਤਾਂ। ਹੋਰ ਕਿਹੜਾ ਸਟੰਟ ਆਉਂਦਾ? ਹੋਰ ਵੀ ਮਾਰ ਕੇ ਦਿਖਾ ਦੇ,
ਹੋਰ ਕੁਛ ਨਹੀਂ।
ਘੁਮਾ ਕੇ ਦਿਖਾ ਦੇ ਮਾੜਾ ਜਿਹਾ।
ਓਏ ਓਏ, ਉਹ ਜੇ ਮੈਂ ਥੱਲੇ ਟਾਇਰ ਲਾ ਕੇ ਕਰਦਾ ਹੁੰਦਾ
ਤੂੰ ਵੀ ਅੱਗੇ ਆ ਇੱਧਰ। ਆਹ ਦੇਖੋ, ਇਹਨਾਂ ਨੂੰ ਲਹਿਰੀ ਮਸਤੀ ਚੜ੍ਹੀ ਆ ਮੀਂਹ ਦੀ। ਓਏ।
ਸ਼ਾਇਦ ਹੁਣ ਮੀਂਹ ਪੈਣਾ ਤਾਂ ਕਰਕੇ ਜੋ ਮੈਂ ਕਰੂੰਗਾ ਲਾ ਕੇ ਥੱਲੇ ਥੱਲੇ ਸਲਿੱਪਾਂ ਲੱਗ ਗਿਆ ਟਾਇਰ ਘੁਮਾਉਂਦਾ ਇਸ ਵਾਰ। Do not try this at home. ਓਏ ਉਹ ਕਰ ਦੂਜਿਆ ਵਾ।
ਕਹਿੰਦਾ ਤੁਸੀਂ ਘਰੇ ਟਰਾਈ ਨਾ ਕਰਿਓ, ਪਰ ਤੁਸੀਂ ਭਲਾ ਕਰੀ ਜਾਇਓ। ਹੈਂ
This do not try at home.
ਬੱਚੇ, ਕੋਈ ਵੀ ਟਰਾਈ ਨਾ ਕਰਿਓ ਇਹੋ ਜਿਹਾ ਕੰਮ, ਕਿਉਂਕਿ ਇਹ ਥੋੜੇ ਟ੍ਰੇਨਿੰਗ ਲਈ ਵੀ ਇਹਨਾਂ ਨੇ, ਪਤਾ ਨਹੀਂ ਕਿੱਥੋਂ ਟ੍ਰੇਨਿੰਗ ਲੈ ਕੇ ਆਏ, ਮੈਨੂੰ ਨਹੀਂ ਪਤਾ ਇਹ ਗੱਲ ਦਾ।
ਤੂੰ ਵੀ ਕਰ ਲੈ। ਮੈਂ 4 ਸਾਲ ਸਾਈਕਲ ਚਲਾਇਆ ਇਸ ਮੈਂ ਹੁਣ ਹੱਥ ਕਰਕੇ ਚਲਾਉਣਾ।
ਤੇ ਤਾਂ ਕਰਕੇ ਇਹ
ਸਿੱਧੇ।
ਸੁੱਖਾ ਸੁੱਖਾ ਮਾੜ ਆਵਾਜ਼ਾਂ ਮਾਰਦਾ ਹੋਇਆ। ਆਹ ਦੇਖੋ, ਦੂਰ ਦੂਰ ਤੱਕ ਮੇਰੇ ਜਿਹੜੇ ਫੈਨ ਨੇ ਆਪਣੇ ਚੈਨਲ ਦੇ, Guri vlogger ਦੇ, ਆਪਾਂ ਨੂੰ ਆਵਾਜ਼ਾਂ ਮਾਰ ਰਹੇ ਆ। ਸੱਟ ਵੱਜੂਗੀ। ਆ ਦੇਖੋ, ਮਸਤੇ ਫਿਰਦੇ ਆ ਇਹ। ਲਓ, ਨਿੱਕਾ ਉਸਤਾਦ ਵੀ ਹੈਗਾ, ਨਿੱਕਾ ਸ਼ਕੀਲ, ਛੋਟਾ ਸ਼ਕੀਲ। ਤੂੰ ਕਰਕੇ ਦਿਖਾ ਕੁਛ ਓਏ। ਓਏ, ਤੈਨੂੰ ਕੀ ਕਰਨਾ ਹੁੰਦਾ? ਲੈ ਪਾਸੇ ਵੰਸ਼ ਪਿੱਛੇ ਕਰੀ ਕਰੀ ਤੂੰ ਕਰ ਕਰੀ ਕਰੀ ਕਰ। ਆ ਦੇਖੋ ਲੈ, ਇਹ ਕਹਿੰਦਾ ਮੈਂ ਕਿਹੜਾ ਕਿਸੇ ਤੋਂ ਘੱਟ ਆ। ਲੈ ਆ ਤੇਰੇ, ਠੀਕ ਆ। ਫਿਰ ਖਰਬੂਜੇ ਨੇ ਵੇਖ, ਖਰਬੂਜਾ ਰੰਗ ਫੜਦੇ ਫੜਦਾ।
ਛਾਪਾ ਬਣਾਈਏ। ਆਪਣੀ ਬਣਾ ਓਏ ਥੱਲੇ ਤੇ ਜਾਵੇ ਥੋੜੀ ਜਿਹੀ।
ਮੀਂਹ ਦੇ ਵਿੱਚ ਸਾਰੇ ਚਿਹਰੇ ਖਿੜੇ ਹੋਏ ਆ। ਉਹ ਦੂਰ ਤੱਕ ਸਾਡੇ ਸੁੱਖੇ ਮਾਂ ਦੀ ਹੱਟੀ ਆ ਔਰ ਸੁੱਖਾ ਮਾਂ ਜਿਸ ਨੂੰ ਦਿਖ ਰਿਹਾ, ਉਹ ਵੀ ਪੂਰੀ ਮਸਤੀ ਕਰ ਰਿਹਾ ਮੀਂਹ ਦੇ ਵਿੱਚ। ਕਹਿੰਦਾ ਵੀ ਮੈਂ ਵੀ ਖੁਸ਼ ਆ। ਜਿਵੇਂ ਕਹਿੰਦੇ ਹੁੰਦੇ ਆ ਜਨੌਰ ਕੀੜੇ ਕੀੜੇ ਨਹੀਂ ਖੁੱਡੇ ਤੋਂ ਬਾਹਰ ਆਉਂਦੇ ਮੀਂਹ ਪੈ ਤਾਂ, ਉਵੇਂ ਇਹ ਬਾਹਰ ਨਿਕਲੇ ਨੇ ਅੱਜ ਕੱਲ੍ਹ ਬੱਚੇ ਤੇ ਅੱਜ ਸੌਰੀ ਬੱਚੇ ਤੇ ਸੁੱਖੇ ਮਾਂ ਨੂੰ ਨਹੀਂ, ਇਹ ਵੀ ਨਜ਼ਾਰੇ ਲੈ ਰਹੇ, ਮੀਂਹ ਦਾ ਆਨੰਦ ਮਾਣ ਰਹੇ ਆ। ਤੁਹਾਨੂੰ ਮੈਂ ਲਗਾਤਾਰ ਤੁਹਾਨੂੰ ਦਿਖਾ ਰਿਹਾ। ਹੋਰ ਤਾਂ ਹੋਰ ਦੇਖੋ, ਆਹ ਨਿੱਕਾ ਟਿੱਡਾ ਨਹੀਂ ਮਾਨ, ਦੇਖੋ ਲਓ, ਇਹ ਵੀ ਸਟੰਟ ਕਰ ਰਿਹਾ। ਚਲੋ ਦੋਸਤੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੰਦਰਲੇ ਘਰ ਦੇ ਵਿੱਚ ਜਾ ਕੇ ਵਲੌਗ ਦਾ ਬਾਕੀ ਹਿੱਸਾ। ਬਣੇ ਰਹੋ ਮੇਰੇ ਨਾਲ। ਆਪਾਂ ਆ ਗਏ ਘਰ ਦੇ ਅੰਦਰਲੀ ਸਾਈਡ ਤੇ, ਤੇ ਦੇਖ ਸਕਦੇ ਹੋ ਇੱਥੋਂ ਤੁਸੀਂ ਮੀਂਹ ਦਾ ਅੰਦਾਜ਼ਾ ਲਗਾ ਸਕਦੇ ਹੋ ਗਲੀ ਵਿੱਚ, ਕਿਉਂਕਿ ਇੱਟਾਂ ਦੀ ਗਲੀ ਆ। ਆ ਜਿੱਥੇ ਆਪਾਂ ਬਾਹਰੋਂ ਆਏ ਆ, ਉੱਥੇ ਬਾਹਲਾ ਪਹਿਲਾਂ ਤਾਂ ਇੱਟਾਂ ਪਾਣੀ ਪੀ ਗਈਆਂ, ਫਿਰ ਵੀ ਕਹਿ ਸਕਦੇ ਵੀ ਚੰਗਾ ਮੀਂਹ ਪੈ ਗਿਆ। ਹਜੇ ਕਣੀਆਂ ਡਰਿਜ਼ਲਿੰਗ ਪੂਰੀ ਵਧੀਆ ਹੋਈ ਜਾਂਦੀ ਹੈ ਤੇ ਪੂਰਾ ਵਧੀਆ ਮੀਂਹ ਆ। ਦੇਖੋ, ਪਾਣੀ ਆਪਣੇ ਗੇਟ 'ਚ ਨੀਵਾਂ ਹੋਣ ਖੜ ਗਿਆ ਤੇ ਇੱਥੇ ਆਪਣੇ ਵਿਹੜੇ ਤੋਂ ਪਤਾ ਲੱਗਦਾ ਹੈਗਾ ਕਿ ਮੀਂਹ ਪਿਆ। ਉਹ ਕੰਧ ਦੇ ਨਾਲ ਨਾਲ ਦੇਖ ਸੁੱਕਾ ਪਿਆ, ਕਿਉਂਕਿ ਹਵਾ ਇੱਧਰਲੇ ਪਾਸੇ ਆ, ਇਸ ਲਈ ਉੱਥੇ ਮੀਂਹ ਨਹੀਂ ਪਿਆ ਕੰਧ ਦੇ ਨਾਲ। ਆਹ ਕੰਧ ਸੁੱਕੀ ਪਈ ਜਮਾਂ। ਇੱਥੇ ਆਪਣੇ ਬੂਟੇ ਨੇ ਤੇ ਆਹ ਦੇਖ ਸਕਦੇ ਆਪਣਾ ਰਾਜਦੂਤ ਵੀ ਭਿੱਜ ਗਿਆ। ਦੇਖੋ, ਆਹ ਚੀਜ਼ ਕਿਹਨੂੰ ਕਿਹਨੂੰ ਪਸੰਦ ਆ, ਬਬਲਸ ਜਿਹੜੇ ਬਣਦੇ ਜਿਹੜੇ।
ਗਵਾਂਢੀਆਂ ਨੇ ਕੱਲ੍ਹ ਹੀ ਅਜੇ ਵਿਚਾਰਿਆਂ ਨੇ ਪਲਾਸਟਰ ਪਲੂਸਟਰ ਜਿਹਾ, ਸੌਰੀ, ਬਨੇਰਾ ਜਿਹਾ ਬੰਨ੍ਹਿਆ। ਹੋਪਫੁਲੀ ਸੁੱਕ ਗਿਆ ਹੋਊਗਾ ਵੈਸੇ ਰਾਤੇ ਰਾਤ ਉਹ। ਤੇ ਮਿਸਤਰੀ ਲੱਗੇ ਸੀ ਅੱਜ, ਪਰ ਮੀਂਹ ਪੈਣ ਕਰਕੇ ਪਤਾ ਨਹੀਂ ਮਿਸਤਰੀ ਲੱਗੇ ਕਿ ਹਟ ਗਏ ਆ। ਚਲੋ ਕੋਈ ਨਹੀਂ, ਮਿਸਤਰੀਆਂ ਨੂੰ ਵੀ ਥੋੜ੍ਹਾ ਜਿਹਾ ਗਰਮੀ ਤੋਂ ਰਾਹਤ ਮਿਲਣੀ ਚਾਹੀਦੀ ਹੈ, ਕਿਉਂਕਿ ਉਹ ਵੀ ਇਨਸਾਨ ਨੇ ਵਿਚਾਰੇ। ਦਿਖਾ ਦਿੰਦੇ ਹਾਂ ਆਪਣੇ ਇੱਧਰਲੇ ਸਾਈਡ ਤੇ। ਦੋਸਤੋ, ਆਪਾਂ ਲਾਈਵ ਕੀਤਾ ਹੈ, ਆਪਣੇ ਲਾਈਵ ਨੂੰ ਵੀ ਜਾ ਕੇ ਜ਼ਰੂਰ ਦੇਖੋ। ਲਾਈਵ ਵਿੱਚ ਆਪਾਂ ਪੂਰਾ ਤੁਹਾਨੂੰ ਅੱਧਾ ਪੌਣਾ ਘੰਟਾ ਦਿਖਾਇਆ ਹੈਗਾ ਆਪਣੇ ਮੌਸਮ ਦਾ ਹਾਲ, ਜਿਹੜਾ ਮੌਸਮ ਆ। ਦੇਖੋ, ਕਣੀਆਂ ਹਜੇ ਪੈ ਰਹੀਆਂ, ਤੁਹਾਨੂੰ ਮੀਂਹ ਦਾ ਪ੍ਰੂਫ ਦਿਖਾ ਦਿੰਦੇ ਆ। ਆਹ ਦੇਖੋ, ਬੜਾ ਸੋਹਣਾ ਮੌਸਮ ਆ, ਪਈ ਜਾਂਦਾ ਗਾ ਮੀਂਹ। ਤੇ ਬੱਦਲ ਦਿਖਾ ਦਿੰਦੇ, ਬੱਦਲ ਹਜੇ ਪੂਰਾ ਹੈਗਾ ਉੱਪਰ। ਹਜੇ ਤਾਂ ਰੱਬ ਨੇ ਜਿਵੇਂ ਕਹਿੰਦੇ ਨੇ ਸ਼ੁਰੂਆਤ ਹੀ ਕੀਤੀ ਆ ਹਜੇ ਤੇ, ਬਾਕੀ ਤਾਂ ਹਜੇ ਮੀਂਹ ਹਜੇ ਪਾਊਗਾ, ਹਜੇ ਤਾਂ ਜਾਣੀ ਝੱਗ ਜਿਹੀ ਖੋਲ੍ਹਦਾ ਪਿਆ ਜਿਹਨੂੰ ਕਹਿੰਦੇ। ਇੱਧਰਲੇ ਪਾਸੇ ਦੇਖੋ, ਚਿੱਟੇ ਚਿੱਟੇ ਬੱਦਲ ਤੇ ਨੀਲੇ ਨੀਲੇ ਬੱਦਲ ਨੇ। ਆਹ ਦੇਖੋ ਬੱਦਲ, ਪੂਰੇ ਬੱਦਲ ਬਣੇ ਹੋਏ ਨੇ। ਬਹੁਤ ਹੀ ਸੋਹਣਾ ਮੌਸਮ ਤੇ ਜਿਹਦੇ ਵਿੱਚ ਆਪਾਂ ਅੱਜ ਨਜ਼ਾਰੇ ਲੈ ਰਹੇ ਹਾਂ। ਨਹੀਂ ਤਾਂ ਅੰਦਰ ਵੜ ਕੇ ਬੈਠੇ ਰਹੀਦਾ ਏਸੀ 'ਚ, ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ ਗਰਮੀ ਇੰਨੀ ਹੋਣ ਦੇ ਬਾਵਜੂਦ। ਤੇ ਅੱਜ ਥੋੜ੍ਹਾ ਜਿਹਾ ਮੌਸਮ ਵਧੀਆ ਹੋਇਆ ਕਰਕੇ ਆਪਾਂ ਅੱਜ ਬਾਹਰ ਨਿਕਲੇ ਹਾਂ। ਤੁਹਾਡੇ ਲਈ vlog ਵੀ ਆਪਾਂ ਵਧੀਆ ਤੇ ਲੰਬਾ vlog ਲੈ ਕੇ ਆ ਰਹੇ ਹਾਂ। ਤੇ ਆਪਾਂ ਲਾਈਵ ਵੀ ਕੀਤਾ, ਉਹ ਆਪਾਂ ਚੈਨਲ ਤੇ ਪਾਤਾ ਆਪਣੇ ਤੇ। ਲਾਈਵ ਵੀ ਤੁਸੀਂ ਦੇਖ ਸਕਦੇ। ਲਾਈਵ ਦੇ ਵਿੱਚ ਆਪਾਂ ਜਿੰਨਾ ਮੌਸਮ ਸਟਾਰਟ ਹੋਇਆ, ਸਟਾਰਟ ਤੋਂ ਲੈ ਕੇ ਮੀਂਹ ਤੱਕ ਆਪਾਂ ਤੁਹਾਨੂੰ ਸਾਰਾ ਦਿਖਾਇਆ, ਤੇ ਜਾ ਕੇ ਜ਼ਰੂਰ ਤੁਸੀਂ ਦੇਖਿਓ। ਆਹ ਦੇਖੋ, ਜਿਹੜੇ ਆਪਣੇ ਬੂਟੇ ਹੈਗੇ ਇਹ ਵੀ ਹਰੇ ਹੋ ਚੁੱਕੇ ਨੇ, ਕਿਉਂਕਿ ਜਿਹੜਾ ਮੀਂਹ ਦਾ ਪਾਣੀ ਹੈਗਾ, ਕਹਿੰਦੇ ਹੁੰਦੇ ਰੇਹ ਦਾ ਕੰਮ ਕਰਦਾ। ਆਹ ਦੇਖੋ। ਤੇ ਦੋਸਤੋ, ਬੱਦਲ ਹਜੇ ਪੂਰਾ ਉੱਪਰ। ਤੁਹਾਡੇ ਕਿੱਥੇ ਕਿੱਥੇ ਮੀਂਹ ਪਿਆ ਦੋਸਤੋ, ਤੇ ਕਿੱਥੇ ਕਿੱਥੇ ਆਉਣ ਦੀ ਸੰਭਾਵਨਾ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੂਗਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਜਿਹੜਾ ਆਪਣਾ ਅੱਜ ਕਰਦੇ ਹਾਂ, ਜਿਹੜਾ ਤੁਹਾਨੂੰ ਆਪਣਾ ਅੱਜ ਦਾ ਮੀਂਹ ਵਾਲਾ vlog ਆ, ਤੁਹਾਨੂੰ ਜ਼ਰੂਰ ਪਸੰਦ ਆਊਗਾ। ਜੇਕਰ ਪਸੰਦ ਆਇਆ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਕਿਉਂਕਿ ਦੋਸਤੋ ਤੇ ਜਿਹੜਾ ਘੰਟੀ ਦਾ ਬਟਨ ਹੁੰਦਾ ਉਹ ਦਬਾ ਦਿਓ, ਜਿਹੜਾ ਮੈਂ ਤੁਹਾਨੂੰ ਕਹਿਣਾ ਭੁੱਲ ਜਾਂਦਾ ਹੈਗਾ। ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਆਈਕਨ ਦਾ ਬਟਨ ਦਬਾ ਦਿਓ ਵੀ ਤੁਹਾਡੇ ਲਈ ਨਵੇਂ ਨਵੇਂ ਜਿਹੜੇ ਨੋਟੀਫਿਕੇਸ਼ਨ ਆਉਂਦੇ ਰਹਿਣ ਤੇ ਆਪਾਂ ਤੁਹਾਡੇ ਨਵੇਂ ਨਵੇਂ vlog ਜਿਹੜੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ ਤੇ ਤੁਹਾਡੇ ਲਈ ਨਵੇਂ ਨਵੇਂ vlog ਆਪਾਂ ਲੈ ਕੇ ਆਉਂਦੇ ਰਹੀਏ। ਤੇ ਦੋਸਤੋ, ਬਣੇ ਰਹੋ ਆਪਣੇ ਚੈਨਲ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ, ਜਿਉਂਦੇ ਵਸਦੇ ਰਹੋ ਜੀ।